ਕਸਬੇ ਵਿੱਚ ਚੱਲਿਆ ਸਰਚ ਆਪਰੇਸ਼ਨ। ਯੁੱਧ ਨਸ਼ਿਆਂ ਵਿਰੁੱਧ ਤਰਨ ਤਾਰਨ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਦੇ ਤਹਿਤ ਅੱਜ ਕਸਬਾ ਝਬਾਲ 'ਚ ਵੱਡਾ ਸਰਚ ਆਪਰੇਸ਼ਨ ਕੀਤਾ ਗਿਆ। ਪੁਲਿਸ ਨੇ ਨਸ਼ਿਆਂ ਦੀ ਤਸਕਰੀ ਵਿੱਚ ਸ਼ੱਕ ਦੇ ਆਧਾਰ ਤੇ ਕਈ ਟਿਕਾਣਿਆਂ ਤੇ CASO ਸਰਚ ਆਪਰੇਸ਼ਨ ਚਲਾਇਆ। ਇਹਨਾਂ ਸਰਚ ਆਪਰੇਸ਼ਨਾਂ ਦੌਰਾਨ ਸ਼ੱਕੀ ਵਿਅਕਤੀਆਂ ਦੀ ਪਛਾਣ ਕੀਤੀ ਗਈ ਅਤੇ ਥਾਵਾਂ ਦੀ ਤਲਾਸ਼ੀ ਲਈ ਗਈ। ਵੱਡੀ ਪੁਲਿਸ ਟੀਮ ਮੌਕੇ ਤੇ ਤੈਨਾਤ ਕੀਤੀ ਗਈ। ਪੁਲਿਸ ਅਧਿਕਾਰੀਆਂ ਦੇ ਦੱਸਣ ਮੁਤਾਬਕ ਇਹ ਕਾਰਵਾਈ ਨਸ਼ਾ ਤਸਕਰਾਂ ਦੀਆਂ ਗਤੀਵਿਧੀਆਂ ਨੂੰ ਰੋਕਣ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਚਲਾਈ ਜਾ ਰਹੀ ਹੈ। ਉਧਰ ਤਰਨ ਤਾਰਨ ਪੁਲਿਸ ਵੱਲੋਂ ਆਗਾਮੀ ਦਿਨਾਂ ਵਿੱਚ ਹੋਰ ਕਈ ਇਲਾਕਿਆਂ 'ਚੋਂ ਵੀ ਇਹ ਜ਼ੋਰਦਾਰ ਮੁਹਿੰਮ ਜਾਰੀ ਰਹੇਗੀ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਹਾਂਜੀ।
ਹਾਂ ਬਸ ਚਲੋ।
ਸਰ, ਇੱਕ CASO ਆਪਰੇਸ਼ਨ ਚਲਾਇਆ ਝਬਾਲ ਦੇ ਵਿੱਚ, ਤੇ ਕੀ ਕਹਿਣਾ ਚਾਹੁੰਦੇ?
ਚਲਾਇਆ ਜਾ ਰਿਹਾ ਕੀ ਸਰ ਮਾਮਲਾ? ਇੱਕ ਵੀਡੀਓ ਵੀ ਵਾਇਰਲ ਹੋਈ ਸਟੇਡੀਅਮ ਦੀ।
ਇਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਿਹਾ, ਉਹਦੇ ਤਹਿਤ ਵੱਖ-ਵੱਖ ਥਾਣਿਆਂ ਦੇ ਵਿੱਚ ਵੱਖ-ਵੱਖ ਮੌਕੇ ਦੇ ਉੱਤੇ CASO ਚਲਾਇਆ ਜਾਂਦਾ, ਜਿਹਦੇ ਤਹਿਤ ਅੱਜ ਝਬਾਲ ਦੇ ਏਰੀਏ ਦੇ ਵਿੱਚ ਵੀ CASO ਚਲਾਇਆ ਗਿਆ, ਜਿਹੜਾ ਇਹ ਕਿ ਸਵੇਰ ਤੋਂ ਹੀ ਇਹ ਕਾਰਵਾਈ ਚੱਲ ਰਹੀ ਹੈ CASO ਵਾਲੀ, ਜਿਹਦੇ ਵਿੱਚ ਜਿਹੜੇ ਸ਼ੱਕੀ ਵਿਅਕਤੀ ਆ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ।
ਠੀਕ ਆ, ਬੰਦ ਕਰੋ, ਬੰਦ ਕਰੋ।
ਜਿਹੜੇ ਕੋਈ ਬੰਦੇ ਇਹੋ ਜਿਹਾ ਕੋਈ ਮਾੜਾ ਅਨਸਰ ਆ, ਉਹਦੇ ਖਿਲਾਫ ਦਬਿਸ਼ ਦਿੱਤੀ ਗਈ ਹੈ, ਜਿਹਦੇ ਵਿੱਚ ਨਾਲ ਹੀ ਜਿਹੜੇ ਹੈਗੇ ਆ ਸੁਸਾਇਟੀ ਨਾਲੇ ਜਿਹੜੇ ਲੋਕ ਨੇ, ਜਿਹੜੇ ਮੋਹਤਬਰ ਵਿਅਕਤੀ ਨੇ, ਉਹਨਾਂ ਨਾਲ ਤਾਲਮੇਲ ਕੀਤਾ ਗਿਆ। ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਆ, ਉਹਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਾਇਆ ਜਾ ਰਿਹਾ। ਜਿਹੜਾ ਕੋਈ ਗਲਤ ਇਹੋ ਜਿਹਾ ਨਸ਼ੇ ਦੀ ਸਮਗਲਿੰਗ ਦੇ ਵਿੱਚ ਇਨਵੋਲਡ ਆ, ਉਹਦੇ ਖਿਲਾਫ ਫੜ ਕੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੋਈ ਰਾਉਂਡ ਅਪ ਸ਼ੱਕੀ ਬੰਦੇ ਕੀਤੀ ਗਏ ਕੁਛ?
ਇਹਦੇ ਵਿੱਚ ਹੁਣ ਤੱਕ ਇੱਕ FIR register ਕਰ ਲਈ ਗਈ ਆ, ਜਿਹਦੇ ਵਿੱਚ 12 ਗ੍ਰਾਮ ਹੈਰੋਇਨ ਦੀ ਰਿਕਵਰੀ ਕਰ ਲਈ ਗਈ ਹੈ ਤੇ ਦੋ ਬੰਦੇ ਵੀ ਫੜ ਲਏ ਗਏ ਆ।
ਹਾਂਜੀ।
ਹੋਰ ਵੀ ਅਸੀਂ ਸ਼ੱਕੀ ਵਿਅਕਤੀ ਆ ਜਿਨ੍ਹਾਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੀ ਪੁੱਛਗਿੱਛ ਚਾਲੂ ਆ, ਜਿਨ੍ਹਾਂ ਦੇ ਵਿੱਚ ਜੇ ਕੋਈ ਬੰਦਾ ਇਹੋ ਜਿਹਾ ਪਰਿਵਾਰ ਵਾਲੇ ਜਾਂ ਕੋਈ ਮੋਹਤਬਰ ਵਿਅਕਤੀ ਕਹਿੰਦਾ ਵੀ ਇਹ ਨਸ਼ਾ ਛੱਡਣਾ ਚਾਹੁੰਦਾ, ਉਹਨੂੰ ਸਰਕਾਰ ਵੱਲੋਂ ਚਲਾਏ ਜਾ ਰਹੇ ਮੁਫਤ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਜਾ ਰਿਹਾ।
ਨਸ਼ਾ ਛਡਾਊ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਈ ਤਸਕਰ ਜਿਹੜੇ ਨੇ ਘਰਾਂ ਨੂੰ ਤਾਲੇ ਮਾਰ ਕੇ ਭੱਜ ਗਏ ਨੇ ਸਰ, ਝਬਾਲ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਇਹਦੇ ਵਿੱਚ ਜਿਹੜੇ ਪਰਚੇ ਦਰਜ ਕਰੀਦੇ, ਉਹਦੇ ਵਿੱਚ ਹੁਣ ਵੀ ਜਿਹੜਾ ਅਸੀਂ ਪਰਚਾ ਰਜਿਸਟਰ ਕੀਤਾ ਆ, ਉਹਦੇ ਵਿੱਚ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਵੇਖਦੇ ਆ, ਜਿਨ੍ਹਾਂ ਦੇ ਵਿੱਚ ਕੋਈ ਬੈਕਵਰਡ ਲਿੰਕੇਜ ਜਿਹੜੇ ਕੋਈ ਵੱਡੇ ਤਸਕਰ ਨੇ, ਉਹਨਾਂ ਪਰਚਿਆਂ ਦੇ ਵਿੱਚ ਨਾਮਜ਼ਦ ਕੀਤੇ ਗਏ ਨੇ, ਉਹਨਾਂ ਦੇ ਖਿਲਾਫ ਲਗਾਤਾਰ ਹੀ ਰੇਡਸ ਚੱਲ ਰਹੀਆਂ। ਉਹਨਾਂ ਦੇ ਵਿੱਚ 68 ਐਫ ਦੀ ਕਾਰਵਾਈ, ਉਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਦੀ ਕਾਰਵਾਈ ਚੱਲ ਰਹੀ ਹੈ।
ਡਨ,
ਇਸ ਕਰਕੇ ਜਿਹੜੇ ਵੀ ਕੋਈ ਇਹੋ ਜਿਹੇ ਨਸ਼ਾ ਤਸਕਰ ਨੇ, ਉਹਨਾਂ ਨੂੰ ਆਪਣਾ ਏਰੀਆ ਛੱਡਣਾ ਹੀ ਪਏਗਾ, ਕਿਉਂਕਿ ਜਾਂ ਇਹ ਕੰਮ ਛੱਡਣਾ ਪਊਗਾ ਜਾਂ ਇਹ ਏਰੀਆ ਛੱਡਣਾ ਪਊ, ਕਿਉਂਕਿ ਪੁਲਿਸ ਲਗਾਤਾਰ ਹੀ ਇਹਨਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ।
ਠੀਕ ਹੈ ਜੀ।
ਓਕੇ।